Punjab ਦੇ ਸਕੂਲਾਂ 'ਚ ਮੁੜ ਤੋਂ ਰੌਣਕਾਂ ਪਰਤ ਆਈਆਂ ਨੇ। ਹਾਲਾਂਕਿ ਪੰਜਾਬ 'ਚ ਕਰੋਨਾ ਵਾਇਰਸ ਦਾ ਪ੍ਰਸਾਰ ਤਾਂ ਨਹੀਂ ਰੁਕਿਆ, ਪਰ ਬੱਚਿਆਂ ਵਿੱਚ ਵਿੱਦਿਆ ਦਾ ਪ੍ਰਸਾਰ ਬਣਿਆ ਰਹੇ, ਇਸ ਲਈ ਕੈਪਟਨ ਅਮਰਿੰਦਰ ਸਿੰਘ ਸਰਕਾਰ ਨੇ ਚੌਵੀ ਘੰਟੇ ਦੇ ਅੰਦਰ ਫੈਸਲਾ ਲਿਆ ਕਿ ਸੂਬੇ ਵਿੱਚ ਪੰਜਵੀਂ ਤੋਂ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਦੇ ਲਈ ਕਲਾਸਾਂ ਨੂੰ ਖੋਲ੍ਹਿਆ ਜਾਵੇ। ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। ਲਾਰੈਂਸ ਰੋਡ ਤੇ ਸਥਿਤ ਇਸ ਸਕੂਲ 'ਚ ਕੋਵਿਡ ਬਾਬਤ ਜਾਰੀ ਹਦਾਇਤਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਪਰ ਪਹਿਲੇ ਦਿਨ ਪੰਜਵੀਂ ਤੋਂ ਅੱਠਵੀਂ ਤੱਕ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਵਿਦਿਆਰਥੀ ਪਹੁੰਚੇ। ਹਾਲਾਂਕਿ ਨੌਵੀਂ ਤੋਂ ਬਾਰ੍ਹਵੀਂ ਜਮਾਤ ਦੀਆਂ ਕਲਾਸਾਂ ਅਕਤੂਬਰ ਮਹੀਨੇ ਤੋਂ ਇੱਥੇ ਚੱਲ ਰਹੀਆਂ।
ਆਨਲਾਈਨ ਐਜੂਕੇਸ਼ਨ ਆਲਰੇਡੀ ਚੱਲ ਰਹੀ ਹੈ। ਬੱਚਿਆਂ ਦੇ ਗਰੁੱਪਸ ਬਣੇ ਹੋਏ ਨੇ, ਟੀਚਰਸ ਨੇ ਹਰ ਕਲਾਸ ਦੇ ਗਰੁੱਪਸ ਬਣਾਏ ਹੋਏ ਨੇ। ਮੈਂ ਵੀ ਬਹੁਤ ਸਾਰੇ ਗਰੁੱਪਸ ਐਡਿਡ ਆ। ਤੋ ਜਦੋਂ ਸਾਰੀ ਇਨਫੋਰਮੇਸ਼ਨ ਮੇਰੇ ਕੋਲ ਥਰੂ ਮੇਲ ਪਹੁੰਚੀ, ਮੈਂ ਉਹ ਆਪਣੇ ਸਾਰੇ ਸਟਾਫ ਨੂੰ ਫਾਰਵਰਡ ਕਰ ਦਿੱਤੀ ਤੇ ਸਟਾਫ ਨੇ ਅੱਗੋਂ ਬੱਚਿਆਂ ਨੂੰ ਫਾਰਵਰਡ ਕਰ ਦਿੱਤੀ ਤੇ ਬੱਚਿਆਂ ਤੱਕ ਸੂਚਨਾ ਪਹੁੰਚ ਗਈ ਸੀਗੀ, ਸਕੂਲ ਖੁੱਲ ਗਏ।
ਕਿ, ਅਹ, ਜਿਹੜੀ ਮੈਡਮ, ਹੁਣ ਤੇ ਬੱਚੇ ਜਿਹੜੇ ਨੇ ਹੁਣ ਪੰਜਵੀਂ ਕਲਾਸ ਤੱਕ ਹੋ ਗਏ ਨੇ, ਹੁਣ ਸੰਖਿਆ ਵੀ ਵਧੇਗੀ। ਵੈਸੇ ਅੱਜ ਕਿੰਨੇ ਕੁ ਬੱਚੇ ਆਏ ਨੇ ਹੁਣ ਤੱਕ ਤੁਹਾਨੂੰ ਸਾਰਾ?
ਨੌਵੀਂ ਤੋਂ ਬਾਰ੍ਹਵੀਂ ਦੇ ਤੇ ਲਗਭਗ ਮੇਰੇ ਕੋਲ ਤੀਹ ਪੈਂਤੀ ਪਰਸੈਂਟ ਬੱਚੇ ਆਏ ਹੋਏ ਨੇ, ਕਿਉਂਕਿ ਇਹ ਪਹਿਲਾਂ ਤੋਂ ਬੱਚੇ ਆ ਰਹੇ ਸੀ। ਛੇਵੀਂ ਸੱਤਵੀਂ ਦਾ ਕੋਈ ਵਿਦਿਆਰਥੀ ਨਹੀਂ ਆਇਆ, ਅੱਠਵੀਂ ਦੇ ਥੋੜੇ ਜਿਹੇ ਬੱਚੇ ਆਏ ਨੇ ਜੀ।
ਥੋੜੇ ਜਿਹੇ ਬੱਚੇ ਆਏ ਨੇ।
ਜੀ
ਹਲੇ ਇਹਨਾਂ ਨੂੰ ਪੂਰੀ ਜਾਣਕਾਰੀ ਵੀ ਨਹੀਂ ਹੋ ਸਕਦੀ ਇਸ ਕਰਕੇ, ਜਾਂ ਪਰਫਾਰਮਾ ਫਿਲਿੰਗ ਦੇ ਵੀ ਅਹ, ਸਮਾਂ ਲੱਗ।
ਜੀ ਹੋ ਹਾਂਜੀ, ਕਿਉਂਕਿ ਪੇਰੈਂਟਸ ਦੀ ਕੰਸੈਂਟ ਚਾਹੀਦੀ ਹੈ, ਤਾਂ ਜਦੋਂ ਬੱਚਿਆਂ ਦੇ ਪੇਰੈਂਟਸ ਅਲਾਉ ਕਰਨਗੇ, ਆਪਣਾ ਕੰਸੈਂਟ ਫਾਰਮ ਦੇ ਦੇਣਗੇ, ਉਦੋਂ ਬੱਚੇ ਆ ਜਾਣਗੇ।
ਕੰਸੈਂਟ ਫਾਰਮ ਦੇ ਵਿੱਚ ਮੈਡਮ ਕੀ ਕੀ ਇਹਨਾਂ ਦੇ ਕੋਲੋਂ ਮੰਗਿਆ ਤੁਸੀਂ, ਕੀ ਕੀ ਉਹਦੇ ਵਿੱਚ ਲਿਖਿਆ ਹੋਇਆ?
ਉਹਦੇ ਵਿੱਚ ਪੇਰੈਂਟਸ ਨੇ ਇਹੀ ਲਿਖ ਕੇ ਦੇਣਾ ਕਿ ਸਾਨੂੰ ਕੋਵਿਡ ਉੱਨੀ ਦੇ ਸਾਰੇ ਹਾਲਾਤਾਂ ਤੇ ਗਾਈਡਲਾਈਨਸ ਦਾ ਪਤਾ ਹੈ, ਉਹਦੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅਸੀਂ ਵਿਦਿਆਰਥੀ ਨੂੰ ਆਪਣੀ ਮਰਜ਼ੀ ਦੇ ਨਾਲ ਸਕੂਲ 'ਚ ਭੇਜ ਰਹੇ ਹਾਂ। ਸਾਡੇ ਬੱਚੇ ਨੂੰ ਲਿਆਉਣ ਆਉਣ ਵਾਸਤੇ ਕਿਸੇ ਨੇ ਫੋਰਸ ਨਹੀਂ ਕੀਤਾ।
ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਮਾਪਿਆਂ ਦੀ ਪੜ੍ਹਾਈ ਸੰਬੰਧੀ ਫਿਕਰਮੰਦੀ ਦੇ ਮੱਦੇਨਜ਼ਰ ਸਕੂਲ ਖੋਲ੍ਹੇ ਜਾ ਰਹੇ ਹੈ, ਪਰ ਇੱਧਰ ਮਾਪੇ ਫਿਕਰਮੰਦ ਨੇ ਬੱਚਿਆਂ ਦੀ ਸਿਹਤ ਨੂੰ ਲੈ ਕੇ।
ਸਰ, ਮੈਂ ਕਹਿਣਾ ਚਾਹੁੰਦੀ ਹਾਂ ਕਿ ਹਾਲੇ ਜਦੋਂ ਤੱਕ ਵੈਕਸੀਨ ਨਹੀਂ ਆਈ ਤੇ ਬੱਚਿਆਂ ਨੂੰ ਸਕੂਲ ਨਹੀਂ ਬੁਲਾਉਣਾ ਚਾਹੀਦਾ, ਕਿਉਂਕਿ ਦੇਖੋ, ਸਕੂਲ ਬੁਲਾ ਲਿਆ ਤੇ ਕੱਲ੍ਹ ਨੂੰ ਬੱਚਿਆਂ ਨੂੰ ਕੋਈ ਕਰੋਨਾ ਇਫੈਕਟ ਹੋ ਗਿਆ ਤਾਂ ਫਿਰ ਬੱਚੇ ਸਾਨੂੰ ਜ਼ਿਆਦਾ ਪ੍ਰੀਸ਼ੀਅਸ ਹੈ। ਤੇ ਅਸੀਂ ਇਸ ਤਰ੍ਹਾਂ ਚਾਹੁੰਦੇ ਹਾਂ ਕਿ ਹਾਲੇ ਆਨਲਾਈਨ ਪੜ੍ਹਾਈ ਜਾਰੀ ਰੱਖੀ ਜਾਏ ਤੇ ਬਾਕੀ ਐਗਜ਼ਾਮ ਜਦੋਂ ਲੈਣਾ, ਐਗਜ਼ਾਮ ਲੈ ਲੈਣ ਉਦੋਂ।
ਡੋਲੀ ਜੀ, ਸਰਕਾਰ ਨੇ ਵੈਸੇ ਇਹ ਕਿਹਾ ਹੈ ਕਿ ਜੇਕਰ ਪੇਰੈਂਟਸ ਦੀ ਸਹਿਮਤੀ ਹੋਏਗੀ ਤਾਂ ਹੀ ਬੱਚਾ ਆਏਗਾ, ਉਸ ਦੇ ਵਿੱਚ ਕੋਈ ਉਹਨਾਂ ਨੇ ਜ਼ਬਰਦਸਤੀ ਨਹੀਂ ਕਿਹਾ। ਆਨਲਾਈਨ ਸਟੱਡੀ ਤੁਸੀਂ ਜਾਰੀ ਰੱਖਣੀ, ਰੱਖ ਸਕਦੇ ਹੋ।
ਜੀ ਹਾਂਜੀ ਸਰ, ਅਸੀਂ ਇਹ ਤੇ ਇਹੀ ਚਾਹੁੰਦੇ ਹਾਂ ਕਿ ਬੱਚਿਆਂ ਦੀ ਸੇਫਟੀ ਪਹਿਲੇ ਹੈ ਤੇ ਉਸ ਤੋਂ ਬਾਅਦ ਬਾਕੀ ਸਾਨੂੰ ਟੀਚਰਸ ਦੀ ਗਾਈਡੈਂਸ ਮਿਲਦੀ ਰਹਿੰਦੀ ਟਾਈਮ ਟੂ ਟਾਈਮ। ਅਸੀਂ ਉਹਨਾਂ ਨੂੰ ਪੁੱਛ ਲੈਂਦੇ ਹਾਂ ਬੱਚਿਆਂ ਨੂੰ, ਜੋ ਸਮਝ ਨਹੀਂ ਆਉਂਦੀ ਅਸੀਂ ਆ ਕੇ ਪੁੱਛ ਜਾਂਦੇ ਅਸੀਂ।
ਉਧਰ ਜਲੰਧਰ 'ਚ ਵੀ ਅਜਿਹਾ ਹੀ ਦੇਖਣ ਨੂੰ ਮਿਲਿਆ। ਵਿਦਿਆਰਥੀਆਂ ਨੇ ਖੁਸ਼ੀ ਜ਼ਾਹਰ ਕਰਦੇ ਹੋਏ ਕਿਹਾ ਕਿ ਆਨਲਾਈਨ ਸਟੱਡੀ ਨਾਲੋਂ ਬਿਹਤਰ ਹੈ ਕਲਾਸ 'ਚ ਬੈਠ ਕੇ ਪੜ੍ਹਨਾ।
ਅੱਛਾ ਲੱਗ ਰਿਹਾ ਹੈ ਸਰ। ਘਰ ਦੇ ਵਿੱਚ ਸਕੂਲ ਦੀ ਸਰ ਕਮੀ ਤਾਂ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਸੀ। ਘਰ ਵਿੱਚ ਜਿੱਦਾਂ ਫੋਨ ਦੀ ਵੀ ਵੈਸੇ ਪ੍ਰੋਬਲਮ ਹੁੰਦੀ ਸੀਗੀ ਕਾਫੀ ਹੱਦ ਤੱਕ। ਫੋਨ ਜਿੱਦਾਂ ਜੋ ਸਰ ਜ਼ਿਆਦਾ ਡਾਟਾ ਹੋ ਜਾਂਦਾ ਸੀ, ਫਿਰ ਹੈਂਗ ਹੋਣ ਦੀ ਵੀ ਪ੍ਰੋਬਲਮ ਹੁੰਦੀ ਸੀਗੀ। ਸਕੂਲ 'ਚ ਆ ਕੇ ਸਰ ਜਿਹੜੇ ਜਿਹੜੀਆਂ ਸਰ ਜਿੱਦਾਂ ਮੈਥ, ਇਕਨੋਮਿਕਸ ਦੇ ਜਿਹੜੇ ਨਿਊਮੈਰੀਕਲਸ ਹੈਗੇ ਆ, ਉਹ ਸਰ ਚੰਗੀ ਤਰ੍ਹਾਂ ਸਮਝ ਨਹੀਂ ਲੱਗਦੇ ਸੀਗੇ ਫੋਨ 'ਤੇ, ਪਰ ਸਕੂਲ ਆ ਕੇ ਚੰਗੀ ਤਰ੍ਹਾਂ ਸਾਰਿਆਂ ਦੀ ਜਦੋਂ ਟੀਚਰ ਕਰਵਾਉਂਦੇ ਆ ਨਾ, ਫਿਰ ਚੰਗੀ ਤਰ੍ਹਾਂ ਸਾਰਾ ਕੁਛ ਪਤਾ ਲੱਗ ਜਾਂਦਾ।
ਪਟਿਆਲਾ ਵਿੱਚ ਵੀ ਵਿਦਿਆਰਥੀਆਂ ਦੀ ਆਮਦ ਸ਼ੁਰੂ ਹੋ ਗਈ ਹੈ। ਸਕੂਲ ਆਉਣ ਤੋਂ ਪਹਿਲਾਂ ਕਲਾਸਰੂਮ ਨੂੰ ਪੂਰੀ ਤਰ੍ਹਾਂ ਦੇ ਨਾਲ ਸੈਨੀਟਾਈਜ਼ ਕੀਤਾ ਜਾ ਰਿਹਾ ਹੈ। ਬੱਚਿਆਂ ਵਿੱਚ ਸੋਸ਼ਲ ਡਿਸਟੈਂਸਿੰਗ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ। ਪੰਜਾਬ ਸਰਕਾਰ ਨੇ ਸੱਤ ਜਨਵਰੀ ਤੋਂ ਸਾਰੇ ਸਰਕਾਰੀ, ਅਰਧ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਮੁੜ ਖੋਲ੍ਹਣ ਦਾ ਫੈਸਲਾ ਕੀਤਾ ਸੀ। ਸਕੂਲ ਦਾ ਸਮਾਂ ਸਵੇਰੇ ਦਸ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਹੋਵੇਗਾ ਅਤੇ ਸਿਰਫ ਪੰਜਵੀਂ ਤੋਂ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਹੀ ਸਕੂਲ ਵਿੱਚ ਆ ਕੇ ਕਲਾਸਾਂ ਲਾਉਣ ਦੀ ਆਗਿਆ ਦਿੱਤੀ ਜਾਵੇਗੀ। ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਸਹਿਮਤੀ ਦਿੰਦੇ ਹੋਏ ਸਿੱਖਿਆ ਵਿਭਾਗ ਨੂੰ ਕੋਵਿਡ ਉੱਨੀ ਮਹਾਮਾਰੀ ਦੇ ਮੱਦੇਨਜ਼ਰ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਇਸ ਤੋਂ ਇਲਾਵਾ ਸਿੱਖਿਆ ਵਿਭਾਗ ਨੇ ਸਕੂਲਾਂ ਦੇ ਮੁਖੀਆਂ ਤੋਂ ਫੀਡਬੈਕ ਵੀ ਲਿਆ ਸੀ ਅਤੇ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਨਾਲ-ਨਾਲ ਮੁਖੀਆਂ ਨੇ ਵਿਦਿਆਰਥੀਆਂ ਦੀ ਸਾਲਾਨਾ ਪ੍ਰੀਖਿਆਵਾਂ ਲਈ ਅੰਤਮ ਰਿਵੀਜ਼ਨ ਤੋਂ ਪਹਿਲਾਂ ਮੁੜ ਸਕੂਲ ਖੋਲ੍ਹਣ ਦੀ ਬੇਨਤੀ ਕੀਤੀ ਸੀ।